ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਮੱਸਿਆ ਵਾਲੇ ਦਿਨ, ਕੱਲ੍ਹ ਦੇ ਦਿਨ, ਭਾਵ ਕਿ ਦੀਵਾਲੀ ਵਾਲੇ ਪਵਿੱਤਰ ਤਿਉਹਾਰ ਵਾਲੇ ਦਿਨ ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਦੋ ਕੰਮ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਸੀਂ ਅਮੀਰ ਹੋ ਜਾਓਗੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਇੱਕ ਇੱਕ ਗੱਲ ਸੁਣਨੀ ਬੜੀ ਹੀ ਜ਼ਰੂਰੀ ਹੈ, ਤੁਹਾਡੇ ਕੰਮ ਆਉਣ ਵਾਲੀ ਹੈ। ਅੱਜ ਦੀ ਵੀਡੀਓ ਦੀ ਜਾਣਕਾਰੀ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਪ੍ਰਕਾਰ ਕੋਈ ਵੀ ਵਹਿਮ ਭਰਮ ਨਹੀਂ ਹੈ, ਪਰ 100% ਇਹ ਨੁਕਤੇ ਸਾਡੇ ਘਰ ਵਿੱਚ ਹੀ ਕੰਮ ਕਰਦੇ ਹਨ। ਜਿਸ ਤੋਂ ਵੀ ਇਹ ਕੰਮ ਆਪਣੇ ਘਰ ਵਿੱਚ ਕਰਨੇ ਤੁਸੀਂ ਸ਼ੁਰੂ ਕਰ ਦਿੱਤੇ ਤਾਂ ਸਾਧ ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ ਉਸੇ ਦਿਨ ਤੋਂ ਹੀ ਤੁਹਾਡੇ ਘਰ ਦਾ ਵੀ ਮਾਹੌਲ ਬਦਲਣਾ ਫਿਰ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਤੇ ਤੰਦਰੁਸਤੀ, ਤਰੱਕੀ ਹਮੇਸ਼ਾ ਲਈ ਹੋਣੀ ਤੇ ਸਦੀਵੀ ਵਾਸ ਹੋ ਜਾਵੇਗਾ। ਕਿਉਂਕਿ ਸਾਧ ਸੰਗਤ ਜੀ, ਇਹ ਗੱਲ ਤਾਂ ਬਿਲਕੁਲ ਸੱਚ ਹੈ ਕਿ ਹਰ ਇੱਕ ਇਨਸਾਨ ਦੀ ਤੰਦਰੁਸਤੀ, ਉਹਦੀ ਤਰੱਕੀ, ਉਹਦੀਆਂ ਖੁਸ਼ੀਆਂ ਉਹਦੇ ਘਰ ਪਰਿਵਾਰ ਤੋਂ ਹੀ ਸ਼ੁਰੂ ਹੁੰਦੀਆਂ ਹਨ ਤੇ ਘਰ ਪਰਿਵਾਰ ਤੇ ਹੀ ਖਤਮ ਹੋ ਜਾਂਦੀਆਂ ਹਨ। ਜੇ ਸਾਡੇ ਘਰ ਪਰਿਵਾਰ ਦਾ ਮਾਹੌਲ ਠੀਕ ਹੋਵੇ ਤਾਂ ਬੰਦਾ ਹਰ ਇੱਕ ਕੰਮ ਨੂੰ ਫਿਰ ਮਨ ਲਾ ਕੇ ਦਿਲੋਂ ਕਰਦਾ ਹੈ। ਪਰ ਜੇ ਸਾਡੇ ਘਰ ਦਾ ਹੀ ਮਾਹੌਲ ਠੀਕ ਨਹੀਂ ਹੁੰਦਾ, ਘਰ ਦੇ ਵਿੱਚ ਹਰ ਵੇਲੇ ਲੜਾਈ ਝਗੜਾ ਚੱਲਦਾ ਰਹਿੰਦਾ ਹੈ, ਘਰ ਦੇ ਵਿੱਚ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ, ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ, ਰੋਗ, ਕਲੇਸ਼, ਕੋਈ ਚਿੰਤਾ ਸਾਡੇ ਘਰ ਵਿੱਚ ਆ ਪੈਂਦੀ ਹੈ ਤਾਂ ਬੰਦਾ ਕਿਤੇ ਵੀ ਜਾਵੇ ਉਹਦੇ ਘਰ ਦੀ ਚਿੰਤਾ ਉਹਦੇ ਨਾਲ ਹੀ ਰਹਿੰਦੀ ਹੈ। ਪਰ ਜੇ ਘਰ ਪਾਸਿਓਂ ਸੁਖੀ ਹਾਂ, ਘਰ ਪਰਿਵਾਰ ਵਿੱਚ ਸਭ ਕੁਝ ਹੀ ਠੀਕ ਠਾਕ ਹੈ, ਫਿਰ ਬੰਦਾ ਜਿੱਥੇ ਵੀ ਜਾਂਦਾ ਹੈ ਉੱਥੇ ਹੀ ਜਾ ਕੇ ਆਪਣੇ ਮਨ ਨਾਲ ਕੰਮ ਕਰਦਾ ਹੈ ਤੇ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦਾ ਰਹਿੰਦਾ ਹੈ। ਜਿਹੜਾ ਮਨੁੱਖ ਚਿੰਤਾ ਤੋਂ ਰਹਿਤ ਹੁੰਦਾ ਹੈ, ਸਰੀਰਕ ਪੱਖੋਂ ਵੀ ਕੰਮ ਕਰਦਾ ਹੀ ਰਹਿੰਦਾ ਹੈ। ਚਿੰਤਾ ਸਾਡੇ ਸਰੀਰ ਨੂੰ ਹੌਲੀ-ਹੌਲੀ ਖਾਣਾ ਸ਼ੁਰੂ ਕਰ ਦਿੰਦੀ ਹੈ, ਸਾਡੇ ਸਰੀਰ ਨੂੰ ਖੋਖਲਾ ਕਰ ਦਿੰਦੀ ਹੈ। ਇਸ ਕਰਕੇ ਤਾਂ ਸਿਆਣਿਆਂ ਨੇ ਆਖਿਆ ਹੈ, ਚਿੰਤਾ ਨੂੰ ਚਿਤਾ ਦੇ ਸਮਾਨ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ, ਆਪਣੇ ਘਰ ਦੀ ਬਰਕਤ ਦੇ ਲਈ। ਤਾਂ ਸਾਧ ਸੰਗਤ ਜੀ, ਸਾਡੇ ਵੱਡੇ ਵਡੇਰੇ, ਆਪਣੇ ਬਜ਼ੁਰਗ ਅਕਸਰ ਹੀ ਇਹ ਗੱਲਾਂ ਸਮਝਾਉਂਦੇ ਹਨ ਕਿ ਭਾਈ ਪੈਸਾ, ਬਰਕਤਾਂ, ਖੁਸ਼ੀਆਂ ਤੇ ਤੰਦਰੁਸਤੀ ਤੇ ਤਰੱਕੀ ਇਹ ਚੰਗੀਆਂ ਥਾਵਾਂ ਤੇ ਆਉਂਦੀ ਹੈ ਜਿੱਥੇ ਹਰ ਰੋਜ਼ ਪਰਮ ਪਿਤਾ ਪਰਮਾਤਮਾ ਜੀ ਦਾ ਗੁਣਗਾਨ ਕੀਤਾ ਜਾਂਦਾ ਹੈ, ਭਾਵ ਕਿ ਰੱਬ ਦਾ ਨਾਮ ਤਨੋਂ ਮਨੋਂ ਲਿਆ ਜਾਂਦਾ ਹੈ, ਜਿੱਥੇ ਪਾਠ ਪੂਜਾ ਹਰ ਰੋਜ਼ ਕੀਤੀ ਜਾਂਦੀ ਹੈ।
ਜਿਸ ਘਰ ਦੇ ਵਿੱਚ ਸਾਫ਼ ਸਫਾਈ ਹੁੰਦੀ ਹੈ, ਜਿਸ ਘਰ ਦੇ ਜੀਅ ਜਿਹੜੇ ਹਨ ਬੜੇ ਉਦਮੀ ਹੁੰਦੇ ਹਨ, ਮਿਹਨਤੀ ਹੁੰਦੇ ਹਨ, ਆਪਸ ਵਿੱਚ ਵੀ ਰਲ ਮਿਲ ਕੇ ਰਹਿੰਦੇ ਹਨ, ਉੱਥੇ ਇਹ ਚੀਜ਼ਾਂ ਨੂੰ ਫਿਰ ਆਉਣਾ ਹੀ ਪੈਂਦਾ ਹੈ। ਬਜ਼ੁਰਗ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਭਾਈ ਰੱਬ ਦੀਆਂ ਰਹਿਮਤਾਂ, ਬਰਕਤਾਂ ਅੰਮ੍ਰਿਤ ਵੇਲੇ ਦੇ ਵਿੱਚ ਹੁੰਦੀਆਂ ਹਨ, ਤਾਰਿਆਂ ਦੀ ਸ਼ਰਨ ਹੁੰਦੀ ਹੈ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣ ਨੂੰ ਬਹੁਤ ਹੀ ਮਹੱਤਤਾ ਦਿੱਤੀ ਜਾਂਦੀ ਹੈ। ਅੰਮ੍ਰਿਤ ਵੇਲੇ ਉੱਠੋ, ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪੋ। ਹਰ ਇੱਕ ਮਨੁੱਖ ਦੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੀ ਹੋਣੀ ਚਾਹੀਦੀ ਹੈ, ਉਹਦੇ ਗੁਣਗਾਨ ਤੋਂ ਹੀ ਹੋਣੀ ਚਾਹੀਦੀ ਹੈ। ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਹਮੇਸ਼ਾ ਸ਼ੁਕਰਾਨਾ ਕਰਦੇ ਹੀ ਰਹਿਣਾ ਚਾਹੀਦਾ ਹੈ। ਤੁਸੀਂ ਇੱਕ ਵਾਰ ਪਰਮ ਪਿਤਾ ਪਰਮਾਤਮਾ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ, ਸ਼ੁਕਰਾਨਾ ਕਰੋ, ਆਪਣੇ ਆਪ ਹੀ ਮੁਖ ਦੇ ਵਿੱਚੋਂ ਪਰਮਾਤਮਾ ਜੀ ਦਾ ਨਾਮ ਫਿਰ ਨਿਕਲਣਾ ਸ਼ੁਰੂ ਹੋ ਜਾਵੇਗਾ। ਜਦੋਂ ਆਪਾਂ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਯਾਦ ਕਰਦੇ ਹਾਂ, ਕਈ ਵਾਰੀ ਤਾਂ ਬੰਦਾ ਖੁਦ ਹੈਰਾਨ ਹੁੰਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਬੜਾ ਕੁਝ ਦਿੱਤਾ ਹੈ, ਮੈਂ ਤਾਂ ਐਵੇਂ ਹੀ ਪਰਮਾਤਮਾ ਜੀ ਦੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਮਾਰਦਾ ਰਿਹਾ ਹਾਂ, ਤਾਹਨੇ ਮਿਹਣੇ ਦਿੰਦਾ ਰਿਹਾ ਹਾਂ, ਮੈਂ ਤਾਂ ਇੱਦਾਂ ਹੀ ਆਪਣੀ ਜ਼ਿੰਦਗੀ ਵਿੱਚ ਦੁਖੀ ਪਰੇਸ਼ਾਨ ਹੋਇਆ ਫਿਰਦਾ ਸੀ, ਪਰਮਾਤਮਾ ਜੀ ਨੇ ਤਾਂ ਮੈਨੂੰ ਬੜਾ ਕੁਝ ਦਿੱਤਾ ਹੈ। ਸ਼ੁਕਰਾਨਾ ਸਾਡੇ ਮਨ ਨੂੰ ਇੱਕ ਰੱਜੀ ਹੋਈ ਰੂਹ ਬਣਾ ਦੇਵੇਗਾ, ਸਾਡੇ ਮਨ ਦੀ ਨਿਰਾਸ਼ਾ ਨੂੰ ਦੂਰ ਕਰਦਾ ਹੈ। ਸੋ ਸਵੇਰੇ ਉੱਠ ਕੇ ਪਹਿਲਾਂ ਸਿਮਰਨ ਕਰੋ, ਫਿਰ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ, ਫਿਰ ਇਸ਼ਨਾਨ ਕਰਕੇ gurbani ਦਾ ਪਾਠ ਕਰੋ ਤੇ ਘਰ ਵਿੱਚ ਰੋਜ਼ ਸਵੇਰੇ ਸ਼ਾਮ ਕੀਰਤਨ ਲਗਾਓ। ਕੀਰਤਨ ਲਗਾਉਣ ਦਾ ਫਾਇਦਾ ਇਹ ਹੋਵੇਗਾ, ਘਰ ਦੇ ਵਿੱਚ gurbani ਦਾ ਪਾਠ ਲਗਾਉਣ ਦਾ ਫਾਇਦਾ ਬਹੁਤ ਹੀ ਜ਼ਿਆਦਾ ਹੋਵੇਗਾ। ਘਰ ਦੇ ਜਿਹੜੇ ਬਾਕੀ ਜੀਅ ਹਨ, ਜਿਹੜੇ gurbani ਦਾ ਪਾਠ ਨਹੀਂ ਕਰ ਪਾਉਂਦੇ, ਉਹਨਾਂ ਦੇ ਕੰਨਾਂ ਵਿੱਚ ਵੀ gurbani ਦੀਆਂ ਕੁਝ ਤੁਕਾਂ ਤਾਂ ਪਹੁੰਚ ਹੀ ਜਾਣਗੀਆਂ। gurbani ਦਾ ਇੱਕ ਇੱਕ ਸ਼ਬਦ ਸਾਡੇ ਕੰਨਾਂ ਵਿੱਚ, ਸਾਡੇ ਹਿਰਦੇ ਵਿੱਚ ਵਸ ਜਾਵੇਗਾ। ਮਨੁੱਖ ਦੀ ਜਿਹੜੀ ਜਨਮਾਂ ਜਨਮਾਂ ਦੀ ਗਰੀਬੀ ਹੈ, ਉਹ ਕੱਟੀ ਜਾਵੇਗੀ। ਸੋ ਇਸੇ ਹੀ ਤਰੀਕੇ ਨਾਲ ਸਾਡੇ ਹਿਰਦੇ ਵਿੱਚ, ਸਾਡੇ ਮਨ ਦੇ ਅੰਦਰ ਗੁਰੂ ਦਾ ਗਿਆਨ ਜਾਣਾ ਚਾਹੀਦਾ ਹੈ। ਭੈਣਾਂ ਬੀਬੀਆਂ ਘਰ ਦੇ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹੀ ਰਹਿੰਦੀਆਂ ਹਨ, ਉਹ ਗੁਰੂ ਗੁਰੂ ਕਰਦਿਆਂ ਵੀ ਭੋਜਨ ਪ੍ਰਸ਼ਾਦਾ ਬਣਾ ਸਕਦੀਆਂ ਹਨ। ਨਾਲ ਹੀ ਕਿਹਾ ਜਾਂਦਾ ਹੈ, ਆਟਾ ਗੁੰਨਣ ਤੋਂ ਲੈ ਕੇ ਰੋਟੀ ਪਕਾਉਣ ਤੱਕ, ਸਬਜ਼ੀ ਕੱਟਣ ਤੋਂ ਲੈ ਕੇ ਸਬਜ਼ੀ ਬਣਾਉਣ ਤੱਕ, ਭਾਵ ਕਿ ਭੋਜਨ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਵਾਹਿਗੁਰੂ ਜੀ ਦਾ ਜਾਪ ਕਰੋ। ਘਰ ਦੇ ਜੀਆਂ ਨੂੰ ਛਕਾਉਂਦੇ ਹੋਏ ਵੀ ਪਰਮਾਤਮਾ ਦੇ ਨਾਮ ਦਾ ਜਾਪ ਕਰੋ। ਵੇਖਿਓ ਫਿਰ ਤੁਹਾਡੇ ਸੁਭਾਅ ਦੇ ਅੰਦਰ ਬਹੁਤ ਹੀ ਬਦਲਾਵ ਆ ਜਾਵੇਗਾ।
ਤੁਹਾਡਾ ਜਿਹੜਾ ਗੁੱਸਾ ਹੈ, ਅੰਦਰੋਂ ਅੰਦਰੀ ਜਿਹੜੀ ਈਰਖਾ ਹੈ, ਕੋਈ ਵੀ ਨਹੀਂ ਰਹਿ ਜਾਵੇਗਾ। ਮਨ ਦਾ ਜਿਹੜਾ ਕਲੇਸ਼ ਹੈ, ਦੁੱਖ ਰੋਗ ਹਨ, ਦੂਰ ਹੋਣੇ ਸ਼ੁਰੂ ਹੋ ਜਾਣਗੇ। ਜਦੋਂ ਆਪਾਂ ਆਪਣੇ ਘਰ ਦੇ ਵਿੱਚ ਇੱਦਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ, ਸਾਡੇ ਤਨ ਅਤੇ ਮਨ ਦੋਵਾਂ ਦੇ ਹੀ ਦੁੱਖ ਰੋਗ ਦੂਰ ਹੋ ਜਾਂਦੇ ਹਨ। ਸਾਨੂੰ ਪਤਾ ਹੀ ਨਹੀਂ ਲੱਗਦਾ gurbani ਦਾ ਪਾਠ ਕਰਦਿਆਂ ਜਾਂ ਸੁਣਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਤਿਆਰ ਕਰਨ ਦਾ ਕਿੰਨਾ ਫਾਇਦਾ ਹੋ ਜਾਵੇਗਾ ਜੀ। ਉਹ ਭੋਜਨ ਪ੍ਰਸ਼ਾਦਾ ਫਿਰ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿ ਜਾਵੇਗਾ, ਉਹ ਪ੍ਰਸ਼ਾਦ ਬਣ ਜਾਵੇਗਾ, ਅੰਮ੍ਰਿਤ ਬਣ ਜਾਵੇਗਾ। ਜਿਹੜੇ ਵੀ ਜੀ ਹਨ ਉਹਨਾਂ ਦੇ ਅੰਦਰ ਇਹ ਪ੍ਰਸ਼ਾਦਾ ਜਾਵੇਗਾ, ਉਹਨਾਂ ਦੇ ਅੰਦਰ ਦੇ ਦੁੱਖ ਰੋਗ ਖਤਮ ਹੋਣੇ ਸ਼ੁਰੂ ਹੋ ਜਾਣੇ ਹਨ। ਸੋ ਇਸੇ ਹੀ ਕਰਕੇ ਘਰ ਦਾ ਇੱਕ ਨਿਯਮ ਜ਼ਰੂਰ ਬਣਾਓ। ਸਵੇਰ ਦਾ ਚਾਹ ਪਾਣੀ ਨਾਸ਼ਤਾ ਜਿੰਨਾ ਵੀ ਵਾਰ ਤੁਸੀਂ ਘਰ ਦੇ ਜੀਆਂ ਲਈ ਕੁਝ ਬਣਾਉਣ ਲਈ, ਖਾਣ ਪੀਣ ਲਈ ਤਿਆਰ ਕਰਦੇ ਹੋ, ਵਾਹਿਗੁਰੂ ਜੀ ਦਾ ਨਾਮ ਜਾਪ ਕਰਦੇ ਹੋਏ gurbani ਦਾ ਪਾਠ ਕਰਦਿਆਂ ਹੋਇਆਂ ਹੀ ਬਣਾਓ। ਨਾਲ ਦੇ ਨਾਲ ਬਾਅਦ ਵਿੱਚ ਘਰ ਦੀ ਸਫਾਈ ਰੱਖੋ, ਕਿਉਂਕਿ ਸਾਧ ਸੰਗਤ ਜੀ ਜਿੰਨੀ ਘਰ ਦੇ ਵਿੱਚ ਸਾਫ਼ ਸਫਾਈ ਰਹੇਗੀ, ਓਨਾ ਹੀ ਸਾਡਾ ਮਨ ਸ਼ਾਂਤ ਰਹੇਗਾ, ਮਨ ਖੁਸ਼ ਰਹਿੰਦਾ ਹੈ। ਅਸੀਂ ਸਰੀਰਕ ਪੱਖੋਂ ਵੀ ਤੰਦਰੁਸਤ ਰਹਿੰਦੇ ਹਾਂ। ਪਰ ਸੋਚੋ, ਜਿਸ ਘਰ ਵਿੱਚ ਗੰਦਗੀ ਹੋਵੇ, ਜਿਸ ਘਰ ਦੇ ਵਿੱਚ ਹਰ ਵੇਲੇ ਖਲਾਰਾ ਪਿਆ ਰਹਿੰਦਾ ਹੋਵੇ, ਉਹਨਾਂ ਘਰ ਦੇ ਜੀਆਂ ਦਾ ਮਨ ਵੀ ਹਰ ਵੇਲੇ ਕਲਪਿਆ ਰਹਿੰਦਾ ਹੈ, ਕਿਉਂਕਿ ਖਲਾਰਾ ਕਿਸੇ ਨੂੰ ਚੰਗਾ ਨਹੀਂ ਲੱਗਦਾ, ਗੰਦਗੀ ਕਿਸੇ ਨੂੰ ਚੰਗੀ ਨਹੀਂ ਲੱਗਦੀ। ਸਾਫ਼ ਸਫਾਈ ਸਾਡੀਆਂ ਅੱਖਾਂ ਨੂੰ, ਸਾਡੇ ਮਨ ਨੂੰ ਚੰਗੀ ਲੱਗਦੀ ਹੈ, ਸਾਡੇ ਤਨ ਦੇ ਲਈ ਵੀ ਬੜੀ ਜ਼ਰੂਰੀ ਹੈ। ਇਸ ਲਈ ਆਪਣੇ ਘਰ ਦੀ ਸਾਫ਼ ਸਫਾਈ ਰੱਖੋ, ਆਪਣੇ ਘਰ ਦੇ ਆਲੇ ਦੁਆਲੇ ਦੀ ਵੀ ਸਫਾਈ ਰੱਖੋ। ਤੁਸੀਂ ਅਕਸਰ ਹੀ ਕਈ ਲੋਕਾਂ ਦੇ ਮੂੰਹੋਂ ਸੁਣਿਆ ਹੋਵੇਗਾ ਜਾਂ ਕਈ ਵੀਡੀਓ ਵੀ ਵੇਖੀਆਂ ਹੋਣਗੀਆਂ, ਸਵੇਰੇ ਅੰਮ੍ਰਿਤ ਵੇਲੇ ਜਿਨ੍ਹਾਂ ਲੋਕਾਂ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ, ਉਸ ਘਰ ਦੇ ਹੀ ਲੋਕ ਜਿਹੜੇ ਉਦਮੀ ਤੇ ਮਿਹਨਤੀ ਹੁੰਦੇ ਹਨ ਤੇ ਜਿਹੜੇ ਲੋਕ ਘਰ ਦੇ ਆਸ-ਪਾਸ ਦੀ ਸਫਾਈ ਰੱਖਦੇ ਹਨ। ਤੁਸੀਂ ਅਕਸਰ ਹੀ ਕਈ ਲੋਕਾਂ ਦੇ ਮੂੰਹੋਂ ਸੁਣਿਆ ਹੋਵੇਗਾ ਜਾਂ ਵੀਡੀਓ ਵੇਖੀਆਂ ਹੋਣਗੀਆਂ, ਘਰ ਦੇ ਮੁੱਖ ਦਰਵਾਜ਼ੇ ਅੱਗੇ ਭੈਣਾਂ ਬੀਬੀਆਂ ਸਵੇਰੇ ਸਵੇਰ ਅੰਮ੍ਰਿਤ ਵੇਲੇ ਪਾਣੀ ਛਿੜਕਦੀਆਂ ਹਨ। ਉਹਨਾਂ ਦੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਦਾ ਵਾਸ ਹੁੰਦਾ ਹੈ। ਇਸ ਪਿੱਛੇ ਦਾ ਰਾਜ ਇਹ ਹੈ ਜੀ ਕਿ ਘਰ ਦਾ ਉਹੀ ਜੀ ਅੰਮ੍ਰਿਤ ਵੇਲੇ ਉੱਠੇਗਾ ਜੋ ਉਦਮੀ ਤੇ ਮਿਹਨਤੀ ਹੋਵੇਗਾ। ਨਹੀਂ ਤਾਂ ਬਹੁਤੇ ਲੋਕ ਅੰਮ੍ਰਿਤ ਵੇਲੇ ਲੰਮੀਆਂ ਤਾਣ ਕੇ ਸੁੱਤੇ ਰਹਿ ਜਾਂਦੇ ਹਨ, ਉੱਠਦੇ ਹੀ ਨਹੀਂ। ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਪਿਆਰ ਹੋਵੇਗਾ ਤੇ ਪਿਆਰ ਨੂੰ ਪਾਉਣਾ ਚਾਹੁੰਦੇ ਹਨ, ਉਹੀ ਅੰਮ੍ਰਿਤ ਵੇਲੇ ਉੱਠਦੇ ਹਨ। ਪਹਿਲਾਂ ਰੱਬ ਦਾ ਨਾਮ ਜਪਦੇ ਹਨ, ਆਪਣੇ ਸਰੀਰ ਦੀ ਸਾਫ਼ ਸਫਾਈ ਕਰਦੇ ਹਨ, ਫਿਰ ਆਪਣੇ ਘਰ ਦੀ ਸਫਾਈ ਕਰਦੇ ਹਨ। ਸੋ ਇਹ ਗੱਲਾਂ ਸਾਨੂੰ ਉਦਮੀ ਬਣਾਉਣ ਦੇ ਲਈ ਕਹੀਆਂ ਜਾਂਦੀਆਂ ਹਨ। ਚਲੋ ਭਾਵੇਂ ਕੋਈ ਆਪਣੇ ਘਰ ਦੀ ਬਰਕਤ ਨੂੰ ਵਧਾਉਣ ਦੇ ਲਈ ਹੀ ਅੰਮ੍ਰਿਤ ਵੇਲੇ ਉੱਠੇ, ਪਾਠ ਪੂਜਾ ਕਰੇ, ਫਿਰ ਕਰਕੇ ਸਭ ਕੁਝ ਤੇ ਘਰ ਦੀ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦੇਵੇ, ਇੱਕ ਚੰਗੀ ਆਦਤ ਬਣ ਜਾਵੇਗੀ। ਹੌਲੀ ਹੌਲੀ ਇਸ ਆਦਤ ਨੇ ਉਸ ਇਨਸਾਨ ਦੀ ਜ਼ਿੰਦਗੀ ਵਿੱਚ ਬਦਲਾਵ ਲਿਆਉਣੇ ਸ਼ੁਰੂ ਕਰ ਦੇਣੇ ਹਨ। ਸੋ ਮੁੱਕਦੀ ਗੱਲ ਕਿ ਸਵੇਰੇ ਉੱਠੋ, ਉੱਠ ਕੇ ਕੁਝ ਦੇਰ ਪਰਮਾਤਮਾ ਜੀ ਦਾ ਨਾਮ ਜਪੋ, ਇਸ਼ਨਾਨ ਕਰਕੇ gurbani ਦਾ ਪਾਠ ਕਰੋ। ਮਨ ਨੂੰ gurbani ਦੇ ਰਾਹੀਂ ਇਸ਼ਨਾਨ ਕਰਵਾਓ, ਤਨ ਨੂੰ ਪਾਣੀ ਦੇ ਰਾਹੀਂ ਇਸ਼ਨਾਨ ਕਰਵਾਓ। ਮਨ gurbani ਪੜ੍ਹੇਗਾ ਤੇ ਮਨ ਦੇ ਦੁੱਖ ਰੋਗ ਦੂਰ ਹੋ ਜਾਣਗੇ। ਸਵੇਰੇ ਉੱਠ ਕੇ ਇਸ਼ਨਾਨ ਕਰਾਂਗੇ, ਨਹਾਵਾਂਗੇ, ਤਨ ਦੇ ਰੋਗ ਦੂਰ ਹੋਣਗੇ, ਸਾਡਾ ਸਰੀਰ ਚੁਸਤੀ ਫੁਰਤੀ ਵਿੱਚ ਆ ਜਾਵੇਗਾ, ਰੱਬ ਦਾ ਨਾਮ ਵੀ ਸਹੀ ਤਰੀਕੇ ਨਾਲ ਜਪ ਪਾਵਾਂਗੇ, gurbani ਦਾ ਪਾਠ ਵੀ ਵਧੀਆ ਤਰੀਕੇ ਨਾਲ ਕਰਾਂਗੇ, ਆਪਣੇ ਘਰ ਦੇ ਬਾਕੀ ਕੰਮਕਾਰ ਵੀ ਸਮੇਂ ਸਿਰ ਨਿਬੜ ਜਾਣਗੇ। ਸਵੇਰੇ ਉੱਠ ਕੇ ਸਿਮਰਨ ਕਰੋ, ਇਸ਼ਨਾਨ ਕਰੋ, gurbani ਦਾ ਪਾਠ ਕਰੋ, ਫਿਰ ਘਰ ਦੀ ਸਫਾਈ ਕਰੋ। ਘਰ ਦੇ ਨਾਲ ਨਾਲ ਘਰ ਦੇ ਮੁੱਖ ਦਰਵਾਜ਼ੇ ਦੀ ਵੀ ਸਫਾਈ ਕਰੋ। ਆਪਣੇ ਘਰ ਦੀਆਂ ਕੁਝ ਕੁ ਆਦਤਾਂ ਬਦਲ ਕੇ ਰੱਖੋ, ਕੁਝ ਕੁ ਨਿਯਮ ਆਪਣੀ ਜ਼ਿੰਦਗੀ ਵਿੱਚ ਕਾਇਮ ਕਰ ਲਓ ਤਾਂ ਵੇਖਿਓ ਖੁਸ਼ੀਆਂ ਆਉਂਦਿਆਂ ਦੇਰ ਨਹੀਂ ਲੱਗਣੀ। ਜਦੋਂ ਵੀ ਤੁਸੀਂ ਆਪਣੇ ਘਰ ਦਾ ਸਵੇਰੇ ਮੱਸਿਆ ਵਾਲੇ ਦਿਨ ਤੇ ਦੀਵਾਲੀ ਦੇ ਸ਼ੁਭ ਦਿਨ, ਭਾਵ ਕਿ ਬੰਦੀ ਛੋੜ ਦਿਵਸ ਵਾਲੇ ਦਿਨ ਦਰਵਾਜ਼ਾ ਖੋਲ੍ਹਣਾ ਹੈ, ਉਸ ਸਮੇਂ ਤਾਂ ਪਹਿਲਾਂ ਤੁਸੀਂ ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਨਾ ਹੈ। ਫਿਰ ਤੁਸੀਂ moolmantar da jaap ਜਿਹੜਾ ਹੈ 5 ਵਾਰ ਕਰ ਸਕਦੇ ਹੋ। ਵੇਖਿਓ ਫਿਰ ਤੁਹਾਡੇ ਘਰ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਆਪਣੇ ਆਪ ਹੀ ਹੋਣਾ ਸ਼ੁਰੂ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।